ਦੋ ਹਜ਼ਾਰ ਚੌਵੀ ਲੋਕ ਸਭਾ ਚੁਣਾਵਾਂ ਦੇ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਪੂਰੀ ਤਰ੍ਹਾਂ ਜ਼ੋਰ ਲਗਾ ਰਹੀਆਂ ਹਨ। ਗੱਲ ਕੀਤੀ ਜਾਏ ਪੰਜਾਬ ਦੀ ਰਾਜਨੀਤੀ ਦੀ ਤਾਂ ਬਹੁਤ ਜ਼ਿਆਦਾ ਹਲਚਲ ਦੇਖਣ ਨੂੰ ਮਿਲਦੀ ਹੈ। ਅੱਜ ਜਲੰਧਰ ਦੇ ਭਾਰਤੀ ਜਨਤਾ ਪਾਰਟੀ ਦੁਆਰਾ ਕੈਂਟ ਹਲਕੇ ਵਿੱਚ ਚੁਣਾਵ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੁਆਰਾ ਪਾਠ ਕੀਤਾ ਗਿਆ। ਇਸ ਦੌਰਾਨ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਦਫ਼ਤਰ ਦੀ ਸ਼ੁਰੂਆਤ ਹੋਈ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋਇਆ ਹੈ ਅਤੇ ਮੈਂ ਸਮਝਦਾ ਹਾਂ ਜਦ ਆਸ਼ੀਰਵਾਦ ਦੇ ਨਾਲ ਸ਼ੁਰੂਆਤ ਹੁੰਦੀ ਹੈ ਤਾਂ ਸਭ ਕੁਝ ਵਧੀਆ ਹੁੰਦਾ ਹੈ। ਭਾਜਪਾ ਦੇ ਹੋ ਰਹੇ ਵਿਰੋਧ ਨੂੰ ਲੈ ਕੇ ਕਿਹਾ ਕਿ ਜੋ ਵੀਰ ਵਿਰੋਧ ਕਰ ਰਹੇ ਹਨ, ਮੈਨੂੰ ਲੱਗਦਾ ਹੈ ਕਿ ਇਸ ਵਿਰੋਧ ਦੇ ਨਾਲ ਉਹਨਾਂ ਨੂੰ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈ। ਹਰ ਸਮੱਸਿਆ ਦਾ ਹੱਲ ਬੈਠ ਕੇ ਕੀਤਾ ਜਾ ਸਕਦਾ ਹੈ ਅਤੇ ਉਹ ਵੀ ਦਿਨ ਆਏਗਾ ਜਦ ਕਿਸਾਨਾਂ ਦੇ ਸਾਰੇ ਮਸਲੇ ਹੱਲ ਹੋਣਗੇ, ਪਰ ਦਿਲ ਵਿੱਚ ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ।
ਕੈਂਟ ਹਲਕੇ ਦੇ ਵਿੱਚ ਅੱਜ ਜਿਹੜਾ ਪਾਰਟੀ ਦਾ ਆਫਿਸ ਹੈ, ਉਹਦੀ ਸ਼ੁਰੂਆਤ ਕੀਤੀ ਗਈ। ਗੁਰੂ ਮਹਾਰਾਜ ਦੇ ਚਰਨ ਜਿਹੜੇ ਆ ਦਫ਼ਤਰ ਦੇ ਵਿੱਚ ਪਏ ਆ, ਕੀਰਤਨ ਹੋਇਆ, ਅਰਦਾਸ ਹੋਈ ਹੈ, ਸੁਖਮਨੀ ਸਾਹਿਬ ਦੇ ਪਾਠ ਹੋਏ ਆ।
ਸੁਖਮਨੀ ਸਾਹਿਬ ਦੇ ਪਾਠ ਹੋਏ।
ਤਾਂ ਮੈਂ ਸਮਝਦਾ ਕਿ ਜਿਸ ਕੰਮ ਦੀ ਸ਼ੁਰੂਆਤ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਕੀਤੀ ਜਾਵੇ, ਉਸ ਕੰਮ ਦੇ ਵਿੱਚ ਹਮੇਸ਼ਾ ਵਾਧੇ ਹੁੰਦੇ ਆ। ਸੋ ਅੱਜ ਸਾਰੇ ਕੈਂਟ ਹਲਕੇ ਦੇ ਜਿਹੜੇ ਸਾਡੇ ਕਾਰਜਕਰਤਾ ਸਾਥੀ ਆ, ਬੂਥ ਤੋਂ ਲੈ ਕੇ ਮੰਡਲਾਂ ਤੋਂ, ਸ਼ਕਤੀ ਕੇਂਦਰਾਂ ਤੋਂ ਸਾਰੇ ਅੱਜ ਇੱਥੇ ਪਹੁੰਚੇ ਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਸੁਪਨਾ ਨਰਿੰਦਰ ਮੋਦੀ ਜੀ ਨੇ ਚਾਰ ਸੌ ਪਾਰ ਦਾ ਦੇਖਿਆ, ਉਹਨਾਂ ਦਾ ਸੁਪਨਾ ਪੂਰਾ ਕਰਨ ਦੇ ਲਈ ਅਸੀਂ ਜਿਹੜਾ ਜੀ ਤੋੜ ਮਿਹਨਤ ਕਰਾਂਗੇ।
ਜਲੰਧਰ ਦੇ ਵਿੱਚ ਹਰ ਅ, ਹਲਕੇ ਦੇ ਵਿੱਚ ਖੋਲ੍ਹਿਆ ਜਾਏਗਾ?
ਹਰ ਕਨਸਟੀਚੁਐਂਸੀ ਦਾ ਜਿਹੜਾ ਆਪਣਾ ਆਫਿਸ ਹੈ, ਉਹ ਸਾਰਿਆਂ ਦੇ ਆਫਿਸ ਹੈ ਜਿਹੜੇ ਅਲੱਗ-ਅਲੱਗ ਖੋਲ੍ਹੇ ਜਾਣਗੇ।
ਮੋਦੀ ਜੀ ਦਾ ਨਾਰਾ ਹੈਗਾ ਅਬ ਕੀ ਬਾਰ ਚਾਰ ਸੌ ਕੇ ਪਾਰ, ਲਗਾਤਾਰ ਬੀਜੇਪੀ ਦਾ ਵਿਰੋਧ ਹੋ ਰਿਹਾ, ਕੱਲ ਤੁਹਾਡਾ ਵੀ ਵਿਰੋਧ ਹੋਇਆ ਪਿੰਡਾਂ 'ਚ।
ਦੇਖੋ, ਕੁਛ ਜਿਹੜੇ ਸਾਡੇ ਵੀਰ ਵਿਰੋਧ ਕਰ ਰਹੇ ਆ, ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਜਿਹੜਾ ਇਸ ਵਿਰੋਧ ਦੇ ਨਾਲ ਕੁਛ ਹਾਸਲ ਹੋਣ ਵਾਲਾ ਨਹੀਂ ਹੈ। ਹਰ ਗੱਲ ਦਾ ਜਿਹੜਾ ਮਸਲਾ ਉਹ ਬੈਠ ਕੇ ਹੱਲ ਕੀਤਾ ਜਾ ਸਕਦਾ। ਸੋ ਉਹ ਵੀ ਦਿਨ ਆਏਗਾ ਜਿਸ ਦਿਨ ਇਹ ਸਾਰੇ ਮਸਲੇ ਆ ਜਿਹੜੇ ਜੋ ਕਿਸਾਨਾਂ ਦੇ ਸਾਰੇ ਹੱਲ ਹੋਣਗੇ। ਪਰ ਗੱਲ ਹੈ ਕਿ ਮਨ ਦੇ ਵਿੱਚ ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ ਕਿ ਅਸੀਂ ਮਸਲੇ ਹੱਲ ਕਰਨੇ ਆ।
ਕਿਸਾਨਾਂ ਦੇ ਦਿਲਾਂ ਦੇ ਵਿੱਚ ਕਿੱਦਾਂ ਆਪਣੀ ਪਕੜ ਬਣਾਉਂਗੇ, ਕਿਉਂਕਿ ਤੁਹਾਡਾ ਵਿਰੋਧ ਹੋ ਰਿਹਾ, ਉਧਰ ਹੰਸ ਰਾਏ ਹੰਸ ਦਾ ਵਿਰੋਧ ਹੋ ਰਿਹਾ, ਜਿੱਥੇ ਵੀ ਬੀਜੇਪੀ ਕੈਂਡੀਡੇਟ ਜਾ ਰਿਹਾ ਵਿਰੋਧ, ਕਾਰਜਕ੍ਰਮ ਰੱਦ ਕੀਤੇ ਜਾ ਰਹੇ ਆ।
ਲਗਾਤਾਰ ਕਿਤੇ ਬੀਜੇਪੀ ਦੇ ਪ੍ਰ- ਪ੍ਰ- ਕ- ਪ੍ਰਚਾਰ ਕਰ ਰਹੇ ਨੇ, ਉੱਤੇ ਵਿਰੋਧ ਕੀਤੇ ਜਾ ਰਹੇ।
ਦੇਖੋ, ਗੱਲ ਹੈ ਕਿ ਜਿਹੜਾ ਤਾਂ ਕਿਸਾਨ ਹੈ ਉਹ ਤਾਂ ਵਿਚਾਰਾ ਕਿਸਾਨ ਆ, ਮਿਹਨਤ ਮਜ਼ਦੂਰੀ ਕਰਨ ਵਾਲਾ। ਕੁਝ ਲੋਕ ਹੈ ਜਿਹੜੇ ਮੈਂ ਸਮਝਦਾ ਕਿ ਜਿਨ੍ਹਾਂ ਨੂੰ ਮਿਸਗਾਈਡ ਕਰਕੇ ਅੱਜ ਪੋਲੀਟੀਕਲ ਹੱਥਾਂ ਦੇ ਵਿੱਚ ਉਹ ਲੋਕ ਖੇਲ ਰਹੇ ਆ। ਮੇਰੇ ਖਿਆਲ ਨਾਲ ਉਹਨਾਂ ਨੂੰ ਇਸ ਗੱਲ ਦੇ ਉੱਤੇ ਵਿਚਾਰ ਜ਼ਰੂਰ ਕਰਨਾ ਚਾਹੀਦਾ ਕਿ ਕਿਹੜੇ ਲੋਕ, ਕਿਹੜੀ ਪਾਰਟੀ ਉਹਨਾਂ ਦਾ ਭਲਾ ਕਰ ਸਕਦੀ ਹੈ।
ਸਰ, ਚੰਨੀ ਦਾ ਇਹ ਕਹਿਣਾ, ਆਰੋਪ ਲਗਾਏ ਆ, ਕਹਿੰਦੇ ਜਿਹੜੇ ਪਾ- ਰਿੰਕੂ ਨੇ ਜਾਂ ਸ਼ੀਤਲ ਨੇ ਪਾਰਟੀ ਛੁੱਟੀ ਹੈ, ਉਹ ਸਿਰਫ ਸੱਟੇਬਾਜ਼ੀ ਕਰਕੇ ਛੁੱਟੀ ਹੈ ਕਿ ਇਹਨਾਂ ਦੀ ਰਮਨ ਦੀ ਲੜਾਈ ਸੀ ਸੱਟੇਬਾਜ਼ੀ ਨੂੰ ਲੈ ਕੇ, ਜਿਹੜਾ ਵਪਾਰ ਚਲਾਉਂਦੇ ਸੀ ਇਹ। ਇਹ ਆਰੋਪ ਲਗਾਏ ਤੁਹਾਡੇ ਤੇ ਉਹਨਾਂ ਨੇ।
ਦੇਖੋ, ਚੰਨੀ ਸਾਹਿਬ ਪਹਿਲਾਂ ਇਹਦੇ ਤੇ ਇਹਦੇ ਤੇ ਕਲੈਰੀਫਿਕੇਸ਼ਨ ਦੇ ਦੇਣ ਕਿ ਜਿਹੜੀਆਂ ਮਹਿਲਾਵਾਂ ਦੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ ਹੈ, ਜਿਹੜੇ ਮਹਿਲਾ ਆਫੀਸਰ ਦੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ ਹੈ, ਉਹਦੇ ਉੱਤੇ ਉਹਨਾਂ ਦਾ ਕੀ ਕਹਿਣਾ, ਉਹ ਵੀ ਜਵਾਬ ਦੇ ਦਿਓ। ਉਹਨਾਂ ਨੇ ਲਿਖਤ ਮਾਫੀ ਮੰਗੀ ਹੈ ਬਦਸਲੂਕੀ ਦੀ। ਅਗਰ ਚੰਨੀ ਸਾਹਿਬ ਕਹਿਣਗੇ, ਉਹ ਮਾਫੀ ਦਾ ਕਾਗਜ਼ ਵੀ ਜਿਹੜਾ ਚੰਨੀ ਸਾਹਿਬ ਨੂੰ ਮੀਡੀਆ ਦੇ ਵਿੱਚ ਨਸ਼ਰ ਕਰ ਦਿੱਤਾ ਜਾਏਗਾ।